ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique ਤੋਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਜੋ ਆਪਾਂ ਵੀਡੀਓ ਪਾਉਣ ਲੱਗੇ ਹਾਂ ਜੀ, ਤੁਹਾਨੂੰ ਨਾ ਸ਼ਰਟਸ ਦਿਖਾਵਾਂਗੇ। ਪਹਿਲੀ ਵੀਡੀਓ ਆਪਣੀ ਰਹੂਗੀ ਸ਼ਰਟਸ ਦੀ ਤੇ ਤੁਹਾਨੂੰ ਇਹਦੇ ਵਿੱਚ ਮੈਂ ਕਲਰ ਦਿਖਾਉਣ ਲੱਗੀ ਹਾਂ। ਬੜੀਆਂ ਪਿਆਰੀਆਂ ਸ਼ਰਟ ਆਈਆਂ ਨੇ। ਇਹਦੇ ਨਾਲ ਤੁਸੀਂ ਜੇ ਤੁਹਾਡੇ ਕੋਲੇ ਬਾਟਮ ਵਗੈਰਾ ਹੈ ਤਾਂ ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ ਸਾਡੇ ਕੋਲੋਂ। ਜੇ ਤੁਸੀਂ ਬਾਟਮ ਕਹੋਗੇ ਤਾਂ ਆਪਾਂ ਕਰੇਪ ਦੀ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ ਤੇ ਉਹ ਤੁਹਾਡੀ ਚੁਆਇਸ ਹੈ ਜਿਸ ਹਿਸਾਬ ਨਾਲ ਤੁਸੀਂ ਵੀ ਪ੍ਰਾਈਜ਼ ਲਾਣਾ ਚਾਹੁੰਦੇ ਹੋ। ਮਸ਼ਲੀਨ ਦੀ ਕਹੋਗੇ, ਮਸ਼ਲੀਨ ਦੀ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ। ਜੇ ਤੁਸੀਂ ਕਰੇਪ ਦੀ ਕਹੋਗੇ, ਕਰੇਪ ਦੀ, ਜੋਰਜੱਟ ਦੀ ਕਹੋਗੇ, ਜੋਰਜੱਟ ਦੀ। ਤੁਹਾਨੂੰ ਉਸ ਹਿਸਾਬ ਨਾਲ, ਬਾਟਮ ਦੇ ਹਿਸਾਬ ਨਾਲ ਤੁਹਾਨੂੰ ਪ੍ਰਾਈਜ਼ ਲਾ ਦਾਂਗੇ ਜੀ ਆਪਾਂ ਵੀ ਕਿਹੜਾ ਸਟੱਫ ਤੁਸੀਂ ਲੈ ਰਹੇ ਹੋ ਸਾਡੇ ਤੋਂ। ਤੇ ਸ਼ੀਮਰ ਵੀ ਡਾਈਏਬਲ ਹੈ ਆਪਣੇ ਕੋਲ, ਤੁਸੀਂ ਸ਼ੀਮਰ ਦਾ ਵੀ ਡਾਈ ਕਰਵਾ ਕੇ ਲਗਵਾ ਸਕਦੇ ਹੋਗੇ। ਤੇ ਫਸਟ ਕਲਰ ਹੈ ਜੀ ਆਪਣੇ ਕੋਲੇ, ਬੜਾ ਪਿਆਰਾ ਸ਼ੇਡ ਹੈ ਜੀ। ਦੇਖੋ ਕਿੰਨਾ ਸੋਹਣਾ ਸ਼ੇਡ ਹੈ ਵਿੱਚ ਗੋਲਡਨ ਦਾ। ਕੋਈ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਚੁਭਣ ਵਾਲੀ ਚੀਜ਼ ਹੈ, ਕੁਛ ਨਹੀਂ। ਸੌਫਟ ਵਾਲਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ ਤੇ ਫਾਈਨ ਵਾਲਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਨਿਊ ਲੇਟੈਸਟ ਚੀਜ਼ਾਂ ਆਈਆਂ ਨੇ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ। ਇਹਦੇ ਨਾਲ ਜਿੱਦਾਂ ਤੁਸੀਂ ਬਹੁਤ ਹੀ ਪਿਆਰਾ ਜਿਹਾ ਸ਼ੇਡ ਲੱਗੂਗਾ, ਚੈਰੀ ਸ਼ੇਡ ਦੀ ਬਾਟਮ ਇਹਦੇ ਨਾਲ ਡਾਈ ਹੋਊਗੀ, ਬਹੁਤ ਪਿਆਰੀ। ਫਸਟ ਕਲਰ ਹੈ ਤੇ ਸੈਕਿੰਡ ਕਲਰ ਹੈ ਇਹਦੇ ਵਿੱਚ ਗੋਲਡਨ ਤੇ ਬਲੈਕ ਦਾ। ਇਹਦੇ ਨਾਲ ਬਲੈਕ ਵੀ ਲਵਾ ਸਕਦੇ ਹੋ ਤੁਸੀਂ, ਗ੍ਰੀਨ ਵੀ ਲਗਵਾ ਸਕਦੇ ਹੋ। ਤੇ ਇਹਦੇ ਵਿੱਚ ਜੋ ਆਪਣੇ ਕੋਲੇ ਥਰਡ ਕਲਰ ਹੈ, ਸੌਰੀ ਉੱਥੇ ਰਹਿ ਗਿਆ, ਥਰਡ ਕਲਰ ਵੀ ਆਪਣੇ ਕੋਲੇ ਅਵੇਲੇਬਲ ਹੈ, ਤੁਹਾਨੂੰ ਦਿਖਾ ਦਿੰਦੀ ਹੈਗੀ ਮੈਂ। ਥਰਡ ਕਲਰ ਵੀ ਆਪਣੇ ਕੋਲ ਇਹਦੇ ਵਿੱਚ ਹੈ ਤੇ ਇਹਦੇ ਵਿੱਚ ਜਿੱਦਾਂ ਬੜਾ ਪਿਆਰਾ ਜਿਹਾ ਸ਼ੇਡ ਹੈ ਜੀ, ਇਹ ਵੀ ਥਰਡ ਦਾ ਵੀ ਬਹੁਤ ਸੋਹਣਾ ਸ਼ੇਡ ਹੈਗਾ। ਦੇਖੋ ਇੱਦਾਂ ਰਸਟ ਜਿਹੇ ਕਲਰ ਦੀ ਤੁਸੀਂ ਇਹਦੇ ਨਾਲ ਬਾਟਮ ਡਾਈ ਕਰਵਾ ਸਕਦੇ ਹੋਗੇ। ਤੁਸੀਂ ਐਸ ਓਨਲੀ ਸ਼ਰਟ ਵੀ ਲੈ ਸਕਦੇ ਹੋ ਸਾਡੇ ਕੋਲੋਂ ਤੇ ਤੁਸੀਂ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ, ਬਾਟਮ ਦੇਵਾਂਗੇ ਅਸੀਂ ਤੁਹਾਨੂੰ ਜਿਹੜੇ ਵੀ ਫੈਬਰਿਕ 'ਚ ਕਹੋਗੇ। ਤੇ ਨੈਕਸਟ ਇਹ ਥੋੜ੍ਹਾ ਚੇਂਜ ਆ ਗਿਆ, ਬਟ ਸੇਮ ਪ੍ਰਾਈਜ਼ ਹੈ, ਚੇਂਜ ਆ ਗਈ ਇਹ ਚੀਜ਼। ਬੜੀਆਂ ਸੋਹਣੀਆਂ ਸੋਹਣੀਆਂ ਸ਼ਰਟ ਨੇ, ਬਹੁਤ ਯੂਨੀਕ ਜਿਹੀਆਂ ਚੀਜ਼ਾਂ ਨੇ ਜੀ, ਬਹੁਤ ਹੀ ਪਿਆਰੀਆਂ ਚੀਜ਼ਾਂ ਨੇ, ਸੌਫਟ, ਬਿਲਕੁਲ ਸੌਫਟ। ਇਹ ਵੀ ਤੁਸੀਂ ਇਹ ਨਾ ਕਿਹੋ ਵੀ ਇਹਦੇ ਵਿੱਚ ਗੋਲਡਨ ਜਰੀ ਹੈ ਜਾਂ ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ, ਧਾਗਾ ਹੈ ਇਹ, ਜਰੀ ਨਹੀਂ ਹੈਗੀ, ਧਾਗਾ ਹੈ ਓਨਲੀ। ਬੜਾ ਸੋਹਣਾ ਤੇ ਪਿਆਰਾ ਜਿਹਾ ਸੂਟ ਹੈ। ਤੇ ਨੈਕਸਟ ਜੋ ਆਪਣੇ ਕੋਲੇ ਹੈ, ਨੈਕਸਟ ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈ। ਬਹੁਤ ਸੋਹਣੀ ਸੋਹਣੀਆਂ ਸ਼ਰਟਸ ਨੇਗੀਆਂ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਨੇਗੀਆਂ ਆਪਣੇ ਕੋਲੇ ਜੋ ਲੈ ਕੇ ਆਏ ਹਾਂ ਅਸੀਂ ਤੁਹਾਡੇ ਲਈ, ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ। ਤੇ ਇਹ ਵੀ ਆਪਾਂ ਸ਼ਰਟਸ ਲੈ ਕੇ ਆਏ ਹਾਂ, ਇਹ ਔਰਗੰਜਾ ਵਿਸਕੋਸ 'ਤੇ ਲੈ ਕੇ ਆਏ। ਇਹਨਾਂ ਦਾ ਪ੍ਰਾਈਜ਼ ਫਰਕ ਰਹੂਗਾ ਜੀ, ਤੁਸੀਂ ਸਾਡੇ ਤੋਂ ਮੈਸੇਜ ਕਰਕੇ ਪੁੱਛ ਸਕਦੇ ਹੋ, ਇਹਨਾਂ ਦਾ ਪ੍ਰਾਈਜ਼ ਘੱਟ ਹੈਗਾ ਜੀ। ਇਹਦੇ ਵਿੱਚ ਆਪਾਂ ਦੋ ਕਲਰ ਲੈ ਕੇ ਆਏ ਹਾਂ ਜੀ, ਬੜੇ ਸੋਹਣੀਆਂ ਚੀਜ਼ਾਂ ਨੇ, ਬਹੁਤ ਹੀ ਪਿਆਰੀਆਂ ਜਿਹੀਆਂ ਚੀਜ਼ਾਂ ਨੇਗੀਆਂ, ਤੁਸੀਂ ਲੈ ਸਕਦੇ ਹੋਗੇ। ਬਹੁਤ ਸੋਹਣੀਆਂ ਜਿਹੀਆਂ ਚੀਜ਼ਾਂ ਨੇਗੀਆਂ, ਬਹੁਤ ਸੋਹਣੀਆਂ। ਤੇ ਤੁਸੀਂ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਇਹਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਇੱਕ ਆਪਾਂ ਪੂਰੇ ਸੂਟ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਆਪਾਂ ਤੁਹਾਡੇ ਲਈ ਬਰਾਸ਼ੋ ਦੇ ਸੂਟ ਲੈ ਕੇ ਆਏ ਸੀ, ਉਹਨਾਂ ਦਾ ਪ੍ਰਾਈਸ ਜ਼ਿਆਦਾ ਸੀਗਾ, ਜਿੱਦਾਂ 2000 ਬਰਾਸ਼ੋ ਵਾਲੇ, ਉਹ ਵੀ ਆਪਣੇ ਕੋਲੇ ਅਵੇਲੇਬਲ ਨੇ ਬਰਾਸ਼ੋ ਵਾਲੇ, ਬਟ ਇਹ ਬਰਾਸ਼ੋ ਪ੍ਰਿੰਟ ਦੇ ਵਿੱਚ ਨੇ ਜੀ। ਉਹਦੇ ਉੱਤੇ ਵੈਲਵਟ ਦਾ ਪ੍ਰਿੰਟ ਹੋਇਆ ਸੀ, ਇਹਦੇ ਵਿੱਚ ਵੈਲਵਟ ਦਾ ਪ੍ਰਿੰਟ ਨਹੀਂ ਹੈਗਾ।
ਤੇ ਐਦਾਂ ਇਹਦੇ ਉੱਤੇ ਵੈਸੇ ਪ੍ਰਿੰਟਿੰਗ ਹੋਈ ਹੋਈ ਹੈ। ਬੜਾ ਸੋਹਣਾ ਤੇ ਸੌਫਟ ਫੈਬਰਿਕ ਹੈ, ਬਹੁਤ ਸੋਹਣਾ। ਉਹ 2000 ਦਾ ਸੂਟ ਸੀ, ਇਹ ਘੱਟ ਦਾ ਪਊਗਾ ਜੀ ਤੁਹਾਨੂੰ। ਤੇ ਨਾਲ ਆਪਾਂ ਨੇ ਇਹਦਾ ਸ਼ਿਮਰ ਦੀ ਬਾਟਮ ਲਗਾਈ ਹੈ, ਕਿਉਂਕਿ ਇਹਦੇ ਨਾਲ ਇਹ ਗ੍ਰੇਸ ਦੇ ਰਹੀ ਸੀ, ਇਹਦੇ ਵਿੱਚ ਸ਼ਾਈਨਿੰਗ ਸੀ। ਬੜਾ ਪਿਆਰਾ ਜਿਹਾ ਸ਼ੇਡ ਹੈ, ਬਹੁਤ ਸੋਹਣਾ ਸੂਟ ਹੈਗਾ। ਕੋਈ ਵੀ ਚੀਜ਼ ਹੈ ਜੋ ਛੱਡਣ ਵਾਲੀ ਨਹੀਂ ਹੈਗੀ, ਤੁਸੀਂ ਜੋ ਵੀ ਤੁਹਾਨੂੰ ਪਸੰਦ ਆਉਂਦਾ ਕਲਰ ਤੁਸੀਂ ਲੈ ਸਕਦੇ ਹੋ। ਇਹ ਦੇਖੋ ਜੀ, ਬੋਟਲ ਗ੍ਰੀਨ 'ਚ ਬੜਾ ਪਿਆਰਾ ਜਿਹਾ ਸ਼ੇਡ ਹੈ, ਬਹੁਤ ਸੋਹਣੀ ਚੀਜ਼ ਹੈ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਇਹ ਯੂਨੀਕ ਜਿਹੀਆਂ ਚੀਜ਼ਾਂ ਨੇ, ਕੋਈ ਵੀ ਚੀਜ਼ ਛੱਡਣ ਵਾਲੀ ਨਹੀਂ ਹੈਗੀ ਅੱਜ ਵਾਲੇ ਸੂਟਾਂ 'ਚੋਂ। ਤੇ ਇਹਦੇ ਨਾਲ ਆਪਾਂ ਨੇ ਸਿਲਕ ਦੀ ਬਾਟਮ ਲਾਈ ਹੈ ਜੀ, ਪਿਓਰ ਸਿਲਕ ਦੀ ਬਾਟਮ ਲਾਈ ਹੈ ਇਹਦੇ ਨਾਲ ਆਪਾਂ ਨੇ। ਤੇ ਥਰਡ ਆਪਣੇ ਕੋਲ ਹੈਗਾ ਜੀ, ਦੇਖੋ ਕਿੰਨਾ ਪਿਆਰਾ ਜਿਹਾ ਬ੍ਰਿੰਜਲ ਸ਼ੇਡ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਥੋੜਾ ਬਲਰ ਆ ਰਿਹਾ ਇਹਦੇ ਵਿੱਚ, ਪਤਾ ਨਹੀਂ ਕਿਉਂ, ਤੇ ਬਟ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਵਾਈਨ ਜਿਹਾ, ਬਹੁਤ ਸੋਹਣਾ ਸ਼ੇਡ ਹੈਗਾ ਇਹ ਵੀ। ਬੜੇ ਪਿਆਰੇ ਜਿਹੇ ਸੂਟ ਨੇਗੇ ਜੋ ਅੱਜ ਵਾਲੀ ਕਲੈਕਸ਼ਨ ਹੈ ਜੀ। ਤੁਸੀਂ ਇਹਦੇ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਹੋ, ਛੱਡਣ ਵਾਲੇ ਨਹੀਂ ਹੈਗੇ। ਲਿਮਿਟ ਜਿਹਾ ਸਟਾਕ ਹੈ, ਜੋ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਆਰਡਰ ਬੁੱਕ ਕਰ ਸਕਦੇ ਹੋ। ਇਹਦੇ ਵਿੱਚ ਮੈਂ ਪ੍ਰਾਈਜ਼ ਨਹੀਂ ਦੱਸ ਰਹੀ ਹੈਗੀ, ਇਸ ਲਈ ਨਹੀਂ ਦੱਸ ਰਹੀ ਕਿਉਂਕਿ ਇਹ ਦੋ ਤਿੰਨ ਤਰ੍ਹਾਂ ਦਾ ਸਟੱਫ ਆ ਗਿਆ ਜੀ। ਇਸ ਲਈ ਜੋ ਤੁਹਾਨੂੰ ਪਸੰਦ ਆਊਗਾ, ਜੋ ਤੁਸੀਂ ਲਾਈਕ ਕਰਦੇ ਹੋ, ਉਹ ਤੁਹਾਨੂੰ ਮੈਂ ਉਹਨਾਂ ਦਾ ਪ੍ਰਾਈਜ਼ ਹੀ ਦੱਸੂੰਗੀ ਮੈਂ। ਬੜੀ ਸੋਹਣੀਆਂ ਚੀਜ਼ਾਂ ਨੇ ਜੀ। ਆਪਣਾ ਨੰਬਰ ਹੈ 9855093293 ਤੇ ਜਿਹਤੇ ਆਰਡਰ ਤੁਸੀਂ ਕਰ ਸਕਦੇ ਹੋ ਆਪਣਾ। ਇਹ ਆਪਣਾ WhatsApp number ਹੈ। ਤੇ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜੋ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਤਾਂ ਉਹਨਾਂ ਨੂੰ ਆਪਾਂ ਦੱਸਣਾ ਚਾਹਾਂਗੇ ਕਿ ਅਸੀਂ ਜਾਖਲ ਹਰਿਆਣੇ ਤੋਂ। ਬਹੁਤ ਸਾਰੇ ਪੁੱਛ ਰਹੇ ਨੇ ਕਿ ਕਸਟਮਰ ਕਹਿੰਦੇ ਨੇ ਅਸੀਂ ਵਿਜ਼ਿਟ ਕਰਨਾ ਚਾਹੁੰਦੇ ਹਾਂ ਜੀ, ਜਿੱਦਾਂ ਪਟਿਆਲਾ ਸਾਈਡ, ਚੰਡੀਗੜ੍ਹ ਸਾਈਡ ਦੇ ਆਪਣੇ ਕਸਟਮਰ ਨੇ ਜੋ ਮੈਨੂੰ ਪੁੱਛ ਰਹੇ ਨੇਗੇ। ਮੈਂ ਤੁਹਾਨੂੰ ਇਹੀ ਕਹੂੰਗੀ, ਜਿਹੜਾ ਚੰਡੀਗੜ੍ਹ ਤੋਂ ਰੋਡ ਆ ਰਿਹਾ ਜੀ, ਪਟਿਆਲਾ, ਸਮਾਣਾ, ਪਾਤੜਾਂ, ਪਾਤੜਾਂ ਤੋਂ ਇਹ 25-30 ਕਿਲੋਮੀਟਰ ਅੱਗੇ ਜਾਖਲ ਹੈ ਜੀ। ਤੇ ਪੰਜਾਬ ਹਰਿਆਣੇ ਦਾ ਪਹਿਲਾ ਸਿਟੀ ਹੈ ਜੋ ਸ਼ਹਿਰ ਹੁੰਦਾ, ਬਟ ਆਪਣੀ ਜਿਹੜੀ ਸ਼ੋਪ ਹੈਗੀ ਆਪਾਂ ਘਰ ਤੋਂ ਸਟਾਰਟ ਕੀਤੀ ਹੋਈ ਹੈ। ਇਹ ਆਪਣਾ ਪ੍ਰੋਪਰ ਐਡਰੈਸ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਆਪਣਾ ਐਡਰੈਸ ਹੈ ਜੀ। ਤੇ ਆਪਾਂ ਘਰ ਤੋਂ ਸ਼ੋਪ ਕੰਮ ਸਟਾਰਟ ਕੀਤਾ ਹੋਇਆ, ਘਰ 'ਚ ਹੀ ਆਪਣੀ ਬੁਟੀਕ ਹੈ। ਤੁਸੀਂ ਆ ਸਕਦੇ ਹੋ, ਹਰ ਤਰ੍ਹਾਂ ਦਾ ਫੈਬਰਿਕ ਲੈ ਸਕਦੇ ਹੋ, ਬੁਟੀਕਸ ਲਈ ਵੀ ਲੈ ਸਕਦੇ ਹੋਗੇ। ਆਪਾਂ ਤੁਹਾਨੂੰ ਹੋਲਸੇਲ ਪ੍ਰਾਈਸ 'ਤੇ ਬੁਟੀਕਸ ਲਈ ਵੀ ਦੇਵਾਂਗੇ। ਤੇ ਜੇ ਤੁਸੀਂ ਮਤਲਬ ਵਰਕ ਕਰਵਾਉਣਾ, ਹਰ ਤਰ੍ਹਾਂ ਦੀ ਐਮਬੋਡਰੀ ਅਵੇਲੇਬਲ ਹੈ ਆਪਣੇ ਕੋਲ, ਸਟੀਚਿੰਗ ਅਵੇਲੇਬਲ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਮੋਸਟ welcome. ਬਹੁਤ ਸਾਰੇ ਮੈਨੂੰ ਭੈਣਾਂ ਦੇ ਮੈਸੇਜ ਆਉਂਦੇ ਨੇ, ਅਸੀਂ ਵਿਜ਼ਿਟ ਕਰਨਾ ਚਾਹੁੰਦੇ ਹਾਂ, ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤਾਂ ਤੁਸੀਂ ਆ ਸਕਦੇ ਹੋ ਜੀ। ਤੇ ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰਨਾ ਚਾਹੁੰਦੇ ਹੋ, ਜੋ ਚੀਜ਼ ਅਸੀਂ ਵੀਡੀਓ 'ਚ ਦਿਖਾਵਾਂਗੇ ਉਹੀ ਤੁਹਾਡੇ ਕੋਲੇ ਪਹੁੰਚੂਗੀ। ਅੱਜ ਤੱਕ ਬਾਬਾ ਜੀ ਦੀ ਮਿਹਰ ਹੈ ਜੀ, ਕਿਸੇ ਵੀ ਭੈਣ ਨੇ ਇਹ ਨਹੀਂ ਕਿਹਾ ਵੀ ਤੁਹਾਡਾ ਸੂਟ ਸਾਨੂੰ ਪਸੰਦ ਨਹੀਂ ਆਇਆ। ਸਾਰਿਆਂ ਦੇ ਜਦੋਂ ਪਹੁੰਚਦੇ ਨੇ ਕੋਰੀਅਰ ਤਾਂ ਮੈਸੇਜ ਆਉਂਦੇ ਨੇ ਕਿ ਬਹੁਤ ਜ਼ਿਆਦਾ ਸੋਹਣੇ ਨੇ ਤੇ ਦੁਬਾਰਾ ਦੁਬਾਰਾ ਤੋਂ ਰਿਪੀਟ ਹੋ ਰਹੇ ਨੇਗੇ ਸੂਟ। ਹਰ ਇੱਕ ਕਸਟਮਰ ਕੋਲ ਦੁਬਾਰਾ ਜ਼ਰੂਰ ਜਾਂਦਾ ਹੈਗਾ ਆਪਣਾ ਕੱਪੜਾ। ਤੇ ਮੈਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਡੀ ਚੀਜ਼ ਨੂੰ ਲਾਈਕ ਕਰਦੇ ਹੋ। Thank you so much.